ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਅੱਜ ਗੱਲ ਕਰਦੇ ਆ ਕਿ ਅਸੀਂ ਜਿੱਦਾਂ ਬਾਹਰ ਦੀਆਂ ਚੀਜ਼ਾਂ ਬੜੀਆਂ ਪਸੰਦ ਕਰਦੇ ਨੇ, ਅਸੀਂ ਬੜਾ ਖੁਸ਼ ਹੋ ਕੇ ਖਾਂਦੇ ਆ ਕਿ ਸਾਨੂੰ ਆਹ ਚੀਜ਼ ਬੜੀ ਵਧੀਆ ਲੱਗਦੀ ਆ, ਜਾਂ ਸਾਨੂੰ ਪਨੀਰ ਬੜਾ ਵਧੀਆ ਲੱਗਦਾ, ਦਾਲ ਬੜੀ ਵਧੀਆ ਲੱਗਦੀ ਆ, ਜੰਕ ਫੂਡ ਹੋ ਗਿਆ, ਉਹ ਸਾਨੂੰ ਬਹੁਤ ਵਧੀਆ ਲੱਗਦਾ ਵਾ, ਮਠਿਆਈ ਸਾਨੂੰ ਬਹੁਤ ਵਧੀਆ ਲੱਗਦੀ ਆ, ਬਰਗਰ ਅਸੀਂ ਬੜਾ ਖੁਸ਼ ਹੋ ਕੇ ਖਾਂਦੇ ਆ, ਨਿਊਡਲ ਬੜਾ ਅਸੀਂ ਖੁਸ਼ ਹੋ ਕੇ ਖਾਂਦੇ ਆ। ਪਰ ਨਹੀਂ, ਇੱਦਾਂ ਇੱਕ ਖਬਰ ਇਟਲੀ ਦੀ ਆ, ਜਿੱਥੇ ਲੜਕੀ ਰੈਸਟੋਰੈਂਟ 'ਚ ਕੀ ਖਾਧਾ ਉਹਨੇ ਤੇ ਕਿਹੜੇ ਕਾਰਨ ਉਹਦੀ ਮੌਤ ਹੋਈ ਆ, ਉਹ ਵੀ ਅੱਜ ਤੁਹਾਨੂੰ ਗੱਲ ਕਰਦੇ ਆ। ਉਹ ਲੜਕੀ ਇਟਲੀ ਦੀ ਰਹਿਣ ਵਾਲੀ ਅੰਨਾ ਬੈਲਸੋਰੀਅਮ ਉਹਦਾ ਨਾਂ ਆ ਜੀ। ਉਹ ਇੱਕ ਰੈਸਟੋਰੈਂਟ ਵਿੱਚ ਗਈ ਆ, ਉੱਥੇ ਇਹਨੇ ਇੱਕ ਨਾ ਮਠਿਆਈ ਦਾ ਇੱਕ ਛੋਟਾ ਜਿਹਾ ਟੁਕੜਾ ਲਿਆ ਵਾ, ਬਸ ਉਹਨੇ ਉਹ ਟੁਕੜਾ ਹੀ ਖਾਧਾ ਤੇ ਉਹਦੇ ਨਾਲ ਕੀ ਭਾਣਾ ਵਰਤ ਰਿਹਾ, ਉਹ ਤੁਹਾਨੂੰ ਮੈਂ ਅੱਗੇ ਦੱਸਦਾ ਵਾਂ। ਇਹ ਲੜਕੀ ਇਟਲੀ ਵਿੱਚ ਫੈਸ਼ਨ ਡਿਜ਼ਾਈਨਰ ਦਾ ਕੰਮ ਕਰਦੀ ਆ ਤੇ ਇੱਕ ਡੇਲੀ ਸਟਾਰ ਰਿਪੋਰਟ ਦੇ ਮੁਤਾਬਕ ਇਹ ਖਬਰ ਸਾਹਮਣੇ ਆਈ ਆ ਕਿ ਇਹ ਆਪਣੇ ਬੁਆਏਫ੍ਰੈਂਡ ਨਾਲ, 2023 ਦੀ ਗੱਲ ਆ ਜੀ, ਇੱਕ ਰੈਸਟੋਰੈਂਟ ਵਿੱਚ ਖਾਣਾ ਖਾਣ ਗਈ ਆ। ਇਹ 26 ਜਨਵਰੀ ਨੂੰ ਇੱਕ ਰੈਸਟੋਰੈਂਟ ਵਿੱਚ ਗਏ ਸੀ। ਉੱਥੇ ਜਾ ਕੇ ਇਹਨਾਂ ਨੇ ਜਦੋਂ ਖਾਣਾ ਖਾਧਾ ਨਾ, ਜਦੋਂ ਇਹਨਾਂ ਨੇ ਖਾਣਾ ਖਾਧਾ, ਉਸ ਤੋਂ ਬਾਅਦ ਹੀ ਇਹਨੂੰ ਇਨਗਰੀਡੀਐਂਟਸ ਦੀ ਕੋਈ ਇਹਨੂੰ ਬਿਮਾਰੀ ਹੋ ਗਈ, ਕਿਉਂਕਿ ਇਹਨੇ ਕੁਝ ਉੱਥੇ ਦੁੱਧ ਦੀ ਬਣੀ ਹੋਈ ਚੀਜ਼ ਖਾਧੀ ਸੀ ਤੇ ਇਹਨੂੰ ਉਹ ਤੋਂ ਅਲਰਜੀ ਸੀ। ਉਹ ਅਲਰਜੀ ਦੇ ਕਾਰਨ ਹੀ ਇਹਦੀ ਜਿਹੜੀ ਮੌਤ ਆ, ਉਹ ਹੋ ਗਈ ਆ ਜੀ 5 ਫਰਵਰੀ 2023 ਨੂੰ। ਜਦੋਂ ਵੀ ਤੁਸੀਂ ਰੈਸਟੋਰੈਂਟ 'ਚ ਜਾਂ ਕਿਤੇ ਵੀ ਖਾਣਾ ਖਾਣ ਜਾਂਦੇ ਹੋ ਨਾ, ਇਹ ਗੱਲ ਦਾ ਹਮੇਸ਼ਾ ਹੀ ਤੁਸੀਂ ਖਿਆਲ ਰੱਖਣਾ ਵਾ ਕਿ ਕਿਹੜੀ ਚੀਜ਼ ਤੋਂ ਸਾਨੂੰ ਅਲਰਜੀ ਆ, ਕਿਉਂਕਿ ਤੁਹਾਡੇ ਸਰੀਰ ਵਾਸਤੇ ਬਹੁਤ ਹੀ ਮਾੜਾ ਹੋ ਸਕਦਾ ਵਾ। ਧੰਨਵਾਦ।